ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਵਿਸ਼ਾ ਹੈ ਵਿਆਕਰਨ ਵਿੱਚੋਂ ਭਾਸ਼ਾ ਅਤੇ ਪੰਜਾਬੀ ਭਾਸ਼ਾ। ਭਾਸ਼ਾ ਦੀ ਵਿਆਖਿਆ। ਸਭ ਤੋਂ ਪਹਿਲਾਂ ਭਾਸ਼ਾ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਅਤੇ ਭਾਵ ਦੂਜਿਆਂ ਤੱਕ ਪਹੁੰਚਾਉਂਦਾ ਹੈ। ਭਾਸ਼ਾ ਲੋਕ ਜੀਵਨ ਦਾ ਇੱਕ ਅਹਿਮ ਅੰਗ ਹੈ। ਕਈ ਵਾਰ ਸੈਨਤਾਂ, ਚਿੰਨ੍ਹਾਂ ਜਾਂ ਇਸ਼ਾਰਿਆਂ ਦੀ ਵਿਧੀ ਵਰਤੀ ਜਾਂਦੀ ਹੈ, ਪਰ ਇਹ ਵਿਧੀ ਪੂਰਨ ਤੌਰ 'ਤੇ ਸੰਚਾਰ ਦੇ ਸਮਰੱਥ ਨਹੀਂ ਹੋ ਸਕਦੀ। ਇਸ ਲਈ ਭਾਵਾਂ ਨੂੰ ਪ੍ਰਗਟਾਉਣ ਲਈ ਭਾਸ਼ਾ ਦੀ ਸਭ ਤੋਂ ਵੱਧ ਸਫਲ ਜਿਹੜੀ ਭਾਸ਼ਾ ਇਹ ਸਭ ਤੋਂ ਵੱਧ ਸਫਲ ਸਾਧਨ ਹੈ। ਜਿਹੜੀ ਭਾਸ਼ਾ ਏ, ਇਹ ਲੋਕ ਜੀਵਨ ਦਾ ਇੱਕ ਅਹਿਮ ਅੰਗ ਆ। ਮਨੁੱਖੀ ਸੱਭਿਅਤਾ ਜਿਹੜੀ ਸਭ ਤੋਂ ਕੀਮਤੀ ਸਰਮਾਇਆ ਹੈ। ਮਨੁੱਖ ਜਾਤੀ ਹੈ ਜਿਹੜੀ, ਇਹ ਭਾਸ਼ਾ ਦੇ ਸਹਾਰੇ ਖੜ੍ਹੀ ਆ। ਠੀਕ ਹੈ ਜੀ। ਜਿਹੜਾ ਮਨੁੱਖ ਆ, ਇਹ ਸਾਂਝ ਬਣਾਉਣ ਲਈ ਦੋ ਤਰੀਕੇ ਅਪਣਾਉਂਦਾ ਹੈ, ਇੱਕ ਬੋਲ ਕੇ ਅਤੇ ਦੂਜਾ ਲਿਖ ਕੇ। ਆਪਣੀ ਗੱਲ ਸਮਝਾਉਣ ਲਈ ਕਈ ਵਾਰੀ ਆਪਾਂ ਸੈਨਤਾਂ, ਚਿੰਨ੍ਹਾਂ ਦੇ ਕਈ ਵਾਰੀ ਕੁਛ ਲਿਖ ਕੇ ਦੱਸਦੇ ਆ। ਠੀਕ ਹੈ ਜੀ। ਕਈ ਵਾਰੀ ਇਸ਼ਾਰਿਆਂ ਦੀ ਵਿਧੀ ਵਰਤੋਂ ਜਾਂਦੀ ਆ। ਇਹ ਸਾਰੇ ਭਾਸ਼ਾ ਨੂੰ ਹੀ ਉਹ ਕਰਨ ਵਾਸਤੇ ਆਪਾਂ ਵਰਤਦੇ ਹਾਂ, ਸਮਝਾਉਣ ਵਾਸਤੇ। ਪਰ ਜਿਹੜੀ ਇਹ ਵਿਧੀ ਇਹ ਸਹੀ ਨਹੀਂ ਹੈਗੀ, ਪੂਰਨ ਰੂਪ ਵਿੱਚ ਸੰਚਾਰ ਦੇ ਸਮਰੱਥ ਨਹੀਂ ਹੈਗੀ। ਇਸ ਲਈ ਭਾਵਾਂ ਨੂੰ ਪ੍ਰਗਟ ਕਰਨ ਲਈ ਭਾਸ਼ਾ ਦਾ ਹੀ ਸਭ ਤੋਂ ਵੱਧ ਸਫਲ ਸਾਧਨ ਆ। ਭਾਸ਼ਾ ਸਭ ਤੋਂ ਵੱਧ ਸਫਲ ਸਾਧਨ ਹੈਗਾ ਜਾਂ ਤਾਂ ਲਿਖਤੀ ਭਾਸ਼ਾ ਹੁੰਦੀ ਆ, ਠੀਕ ਹੈ ਜੀ, ਜਾਂ ਆਪਣੀ ਬੋਲੀ। ਜਿਹੜੇ ਸੰਸਾਰ ਦੇ ਵੱਖ ਵੱਖ ਇਲਾਕਿਆਂ ਵਿੱਚ ਲੋਕ ਰਹਿੰਦੇ ਆ, ਉਹ ਵੱਖ ਵੱਖ ਭਾਸ਼ਾ ਬੋਲਦੇ ਆ। ਇਸੇ ਤਰ੍ਹਾਂ ਸਾਡੇ ਦੇਸ਼ ਭਾਰਤ ਵਿੱਚ ਜਿਹੜੇ ਵੱਖ ਵੱਖ ਰਾਜਾਂ ਵਿੱਚ ਲੋਕ ਰਹਿੰਦੇ ਆ, ਉਹ ਆਪਣੀ ਆਪਣੀ ਅਲੱਗ ਅਲੱਗ ਭਾਸ਼ਾਵਾਂ ਉਹਨਾਂ ਦੀਆਂ। ਪਰ ਜਿਵੇਂ ਪੰਜਾਬ ਵਿੱਚ ਪੰਜਾਬੀ ਬੋਲੀ ਜਾਂਦੀ ਆ, ਗੁਜਰਾਤ ਵਿੱਚ ਗੁਜਰਾਤੀ ਅਤੇ ਉੜੀਸਾ ਵਿੱਚ ਉੜੀਆ ਭਾਸ਼ਾ ਬੋਲੀ ਜਾਂਦੀ ਹੈ। ਜਿੰਨੇ ਵੀ ਹੋਰ ਰਾਜ ਆ, ਸਾਰਿਆਂ ਦੀਆਂ ਆਪਣੀਆਂ ਆਪਣੀਆਂ ਭਾਸ਼ਾਵਾਂ ਏ। ਇਹ ਤੋਂ ਬਾਅਦ ਪੰਜਾਬੀ ਦੀਆਂ ਜਿਹੜੀਆਂ ਹੁਣ ਪੰਜਾਬ ਦੇ ਲੋਕ ਆ ਜਿਹੜੇ ਸਾਰੇ ਪੰਜਾਬ ਵਿੱਚ ਰਹਿੰਦੇ ਆ, ਇਹਨਾਂ ਦੀ ਬੋਲੀ ਦਾ ਵੀ ਥੋੜ੍ਹਾ ਥੋੜ੍ਹਾ ਇਲਾਕੇ ਦੇ ਨਾਲ ਫਰਕ ਪੈ ਜਾਂਦਾ। ਪੰਜਾਬੀ ਦੀਆਂ ਉਪਭਾਸ਼ਾਵਾਂ। ਉਪਭਾਸ਼ਾ ਕੀ ਹੁੰਦੀ ਹੈ? ਉਪਭਾਸ਼ਾ ਇੱਕ ਹੀ ਭਾਸ਼ਾ ਵਿੱਚ ਕੁਝ ਫਰਕਾਂ ਕਾਰਨ ਪ੍ਰਤੀਤ ਹੁੰਦੇ ਭਿੰਨ ਭਿੰਨ ਰੂਪਾਂ ਨੂੰ ਉਸ ਭਾਸ਼ਾ ਦੀਆਂ ਉਪਭਾਸ਼ਾਵਾਂ ਕਿਹਾ ਜਾਂਦਾ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ ਆਦਿ ਵਿੱਚੋਂ ਪੈਦਾ ਹੋਈਆਂ ਹਨ। ਕਿਸੇ ਵੀ ਉਪਭਾਸ਼ਾ ਦਾ ਘੇਰਾ ਖਾਸ ਇਲਾਕੇ ਤੱਕ ਸੀਮਤ ਨਹੀਂ ਹੁੰਦਾ, ਸੀਮਤ ਹੁੰਦਾ ਹੈ, ਠੀਕ ਹੈ, ਵੀ ਜਿੰਨੇ ਕੁ ਉਹਦੇ ਵਿੱਚ ਲੋਕ ਉਹ ਰਹਿੰਦੇ ਆ।
ਇਸ ਲਈ ਪੰਜਾਬੀ ਦੀਆਂ ਜਿਹੜੀਆਂ ਉਪਭਾਸ਼ਾਵਾਂ ਹੈ ਜਿਹੜਾ, ਇਹ ਕਿਉਂ ਹੋਂਦ ਵਿੱਚ ਆਈਆਂ ਹੈ? ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਲੋਕਾਂ ਕੋਲ ਸੀਗੇ ਸਾਧਨ ਬਹੁਤ ਘੱਟ ਹੁੰਦੇ ਸੀਗੇ, ਆਵਾਜਾਈ ਦੇ ਸੰਚਾਰ ਦੇ ਸਾਧਨ ਬਹੁਤ ਘੱਟ ਸੀਗੇ। ਇਸ ਲਈ ਜਿਹੜੇ ਇਲਾਕੇ ਵਿੱਚ ਲੋਕ ਰਹਿੰਦੇ ਸੀਗੇ, ਉਹ ਆਪਣੇ ਤੱਕ ਬਸ ਉਹਨਾਂ ਤੱਕ ਹੀ, ਆਪਣੀ ਬੋਲੀ ਤੱਕ ਸੀਮਿਤ ਰਹਿੰਦੇ ਸੀ। ਉਹਨਾਂ ਦਾ ਮੇਲ ਜੋਲ ਬਹੁਤ ਘੱਟ ਹੁੰਦਾ ਸੀਗਾ। ਇਹਨਾਂ ਸੰਚਾਰ ਸਾਧਨਾਂ ਦਾ ਜਿਹੜਾ ਵਿਕਾਸ ਨਹੀਂ ਸੀਗਾ ਪਹਿਲੇ ਸਮੇਂ ਦੇ ਵਿੱਚ, ਜਿਵੇਂ ਅੱਜ ਕੱਲ੍ਹ ਇੰਟਰਨੈੱਟ ਚੱਲ ਰਿਹਾ। ਠੀਕ ਹੈ ਜੀ। ਉਹਦੇ ਰਾਹੀਂ ਆਪਾਂ ਕਿਸੇ ਵੀ ਦੇਸ਼ ਦੀ ਭਾਸ਼ਾ ਜਾਂ ਕਿਸੇ ਵੀ ਇਲਾਕੇ ਦੀ ਭਾਸ਼ਾ ਬਾਰੇ ਮਿੰਟਾਂ ਸਕਿੰਟਾਂ ਦੇ ਵਿੱਚ ਪਤਾ ਲਗਾ ਲੈਂਦੇ ਹਾਂ। ਪਹਿਲੇ ਸਮੇਂ ਦੇ ਵਿੱਚ ਆਮ ਤੌਰ 'ਤੇ ਦਰਿਆ, ਸੰਘਣੇ ਜੰਗਲ, ਪਹਾੜ ਹੁੰਦੇ ਤੇ ਆਰਥਿਕ ਕਾਰਨ ਕੇ ਲੋਕ ਬਹੁਤੇ ਲੋਕਾਂ ਕੋਲ ਬਹੁਤ ਜ਼ਿਆਦਾ ਪੈਸਾ ਨਹੀਂ ਸੀ ਹੁੰਦਾ ਵੀ ਆਉਣ ਜਾਣ ਨੂੰ ਕਿਤੇ ਉਹਨਾਂ ਕੋਲ। ਠੀਕ ਹੈ ਜੀ। ਇਸ ਲਈ ਉਹ ਨਾ ਆਪਣੇ ਇਲਾਕੇ ਵਿੱਚ ਭਿੰਨਤਾ ਕਾਇਮ ਰੱਖਣ ਵਿੱਚ ਸਹਾਇਕ ਸਿੱਧ ਹੁੰਦੇ ਸਨ। ਪੰਜਾਬੀ ਦੀਆਂ ਉਪਭਾਸ਼ਾਵਾਂ ਦਰਿਆਵਾਂ ਦੇ ਕਾਰਨ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ ਆਦਿ ਦੇ ਇਲਾਕਿਆਂ ਵਿੱਚੋਂ ਪੈਦਾ ਹੋਈਆਂ ਹਨ। ਹਰੇਕ ਉਪਭਾਸ਼ਾ ਦਾ ਆਪਣਾ ਉਚਾਰਨ ਲਿਹਾਜ਼ਾ ਹੁੰਦਾ ਹੈ। ਸ਼ਬਦਾਵਲੀ ਦਾ ਪੱਧਰ ਆ ਜਿਹੜਾ, ਉਹ ਉਹਨਾਂ ਦੇ ਵਿਚਾਲੇ ਵਿਆਕਰਨਿਕ ਨਿਯਮ ਸਮਾਨਤਾ ਦੇ ਪੱਧਰ 'ਤੇ ਵਿਚਰਦੇ ਹਨ। ਇਸ ਕਰਕੇ ਵੱਖ ਵੱਖ ਉਪਭਾਸ਼ਾਵਾਂ ਦੇ ਬੁਲਾਰੇ ਆਪਸੀ ਸੰਚਾਰ ਨੂੰ ਜਿਹੜੇ ਸਮਝ ਲੈਂਦੇ ਆ। ਪੰਜਾਬ ਦੀਆਂ ਜਿਹੜੀਆਂ ਉਪਭਾਸ਼ਾਵਾਂ ਪੰਜਾਬੀ ਭਾਸ਼ਾ ਦੀਆਂ, ਉਹ ਹੈਗੀਆਂ ਏ ਮਾਝੀ, ਮਲਵਈ, ਦੁਆਬੀ, ਪੁਆਧੀ, ਪੋਠੋਹਾਰੀ, ਮੁਲਤਾਨੀ ਅਤੇ ਡੋਗਰੀ। ਠੀਕ ਹੈ ਜੀ। ਇਹ ਪੰਜਾਬੀ ਦੀਆਂ ਜਿਹੜੀਆਂ ਉਪਭਾਸ਼ਾਵਾਂ ਮੁੱਖ ਤੌਰ 'ਤੇ ਇਹਨਾਂ ਦੇ ਇਲਾਕਿਆਂ ਦੇ ਵਿੱਚ ਪੈਦਾ ਹੋਈਆਂ, ਜਿਹੜੇ ਦਰਿਆਵਾਂ ਦੇ ਫਰਕ ਆ। ਠੀਕ ਹੈ ਜੀ। ਇਹਨਾਂ ਦੇ ਵਿੱਚ ਜਿਹੜਾ ਇਲਾਕਾ ਹੁੰਦਾ ਹੈ ਇੱਕ ਦਰਿਆ ਤੋਂ ਦੂਜੇ ਦਰਿਆ ਦੇ ਵਿਚਾਲੇ, ਉਹਨਾਂ ਦਰਿਆਵਾਂ ਦੇ ਵਿੱਚ ਲੋਕ ਆਪਣੀ ਆਪਣੀ ਬੋਲੀ ਅਲੱਗ ਅਲੱਗ ਤਰ੍ਹਾਂ ਦੀ ਬੋਲਦੇ ਆ, ਪਰ ਬੋਲਦੇ ਪੰਜਾਬੀ ਆ। ਟਕਸਾਲੀ ਪੰਜਾਬੀ, ਟਕਸਾਲੀ ਜਿਹੜੀ ਹੈਗੀ ਹੈ ਪੰਜਾਬੀ, ਇਹ ਭਾਸ਼ਾ ਦਾ ਇੱਕ ਆਦਰਸ਼ ਭਾਸ਼ਾ ਹੁੰਦੀ ਹੈ, ਜੋ ਸਾਰੇ ਇਲਾਕੇ ਵਿੱਚ ਸਾਂਝੀ ਭਾਸ਼ਾ ਵਜੋਂ ਇਹਨੂੰ ਮਾਨਤਾ ਰੱਖਦੀ ਹੈ। ਪੰਜਾਬ ਦੇ ਕੇਂਦਰ ਦੀ ਬੋਲੀ ਹੋਣ ਕਾਰਨ ਇਸ ਨੂੰ ਕੇਂਦਰੀ ਪੰਜਾਬੀ ਵੀ ਆਖਿਆ ਜਾਂਦਾ ਹੈ। ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਨੂੰ ਨਿਸ਼ਚਿਤ ਕਰਨ ਦੇ ਲਈ ਮਾਝੀ ਉਪਭਾਸ਼ਾ ਨੂੰ ਆਧਾਰ ਬਣਾਇਆ ਗਿਆ। ਜਿਹੜੀ ਟਕਸਾਲੀ ਬੋਲੀ ਆ, ਟਕਸਾਲੀ ਪੰਜਾਬੀ ਆ, ਠੀਕ ਹੈ ਜੀ, ਇਹ ਹੈਗੀ ਆ ਮਾਝੇ ਦੀ। ਜਿਹੜੀ ਮਾਝੀ ਭਾਸ਼ਾ ਹੈ, ਇਹ ਪੰਜਾਬ ਦੀ ਟਕਸਾਲੀ ਬੋਲੀ ਵਜੋਂ ਇਹਨੂੰ ਮਾਨਤਾ ਪ੍ਰਾਪਤ ਕੀਤੀ ਗਈ ਹੈ, ਇਹਨੂੰ ਮਾਨਤਾ ਦਿੱਤੀ ਗਈ ਹੈ। ਇਸ ਲਈ ਕਹਿੰਦੇ ਵੀ ਜਿਹੜੀ ਆਪਣੀ ਪੰਜਾਬੀ ਹੈ, ਪੰਜਾਬੀ ਉਹ ਸਾਰੀਆਂ ਭਾਸ਼ਾਵਾਂ ਇਹ, ਪਰ ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਫਰਕ ਆ ਬੋਲਣ ਦੇ ਵਿੱਚ ਹਰੇਕ ਇਲਾਕੇ ਦੀ ਭਾਸ਼ਾ ਦੇ ਵਿੱਚ। ਧੰਨਵਾਦ ਜੀ ਪੰਜਾਬੀ ਪੜ੍ਹਨ, ਸੁਣਨ ਅਤੇ ਸਿੱਖਣ ਵਾਲਿਆਂ ਦਾ। ਸਤਿ ਸ਼੍ਰੀ ਅਕਾਲ।